ਮੈਂ ਇੱਕ ਕਰਮਕਾਂਡੀ ਅਮਰਨਾਥ ਜਾਂਦਾ ਹੋਇਆ ਦੇਖਿਆ, ਵਿਚਾਰਾ ਬੈਸਾਖੀਆਂ ਨਾਲ ਚੱਲ ਰਿਹਾ ਸੀ, ਦੋਵੇਂ ਪੈਰ ਕੰਮ ਨਹੀਂ ਕਰਦੇ ਸਨ। ਪੈਰ ਦੋਵੇਂ ਸਨ, ਪਰ ਦੋਵਾਂ ਪੈਰਾਂ 'ਚ ਸਤਿਆ ਨਹੀਂ, ਬੈਸਾਖੀਆਂ ਦੇ ਸਹਾਰੇ ਤੇ ਚੱਲ ਰਿਹਾ। ਔਰ ਗਾਲਬਨ 22 ਮੀਲ ਤੱਕ ਤੇ ਬਰਫ਼ ਤੇ ਹੀ ਚੱਲਣਾ ਪੈਂਦਾ ਹੈ। ਔਰ ਕਦੀਮੀ ਬਰਫ਼, ਸਦੀਆਂ ਦੀ ਪਈ ਹੋਈ ਬਰਫ਼ ਜਿਹੜੀ ਕਦੀ ਨਹੀਂ ਪਿਘਲੀ, ਉਸ ਤੇ ਚੱਲਣਾ ਪੈਂਦਾ ਹੈ। ਇਹ ਸਾਡੇ ਸਾਹਮਣੇ ਤਿੰਨ ਦਫਾ ਗਿਰਿਆ, ਬੜੀ ਮੁਸ਼ਕਿਲ ਨਾਲ ਅਸੀਂ ਉਸ ਨੂੰ ਫਿਰ ਖੜਾ ਕੀਤਾ। ਤੇ ਜਦ ਤੀਸਰੀ ਦਫਾ ਗਿਰਿਆ ਨਾ, ਤਾਂ ਮੈਂ ਕਿਧਰੇ ਖਿਝ ਕੇ ਕਹਿ ਬੈਠਾ, ਸਾਧੂ ਬਾਣੇ ਸੀ, ਭਗਵਾ ਭੇਸ ਸੀ ਉਸਦਾ। ਮੈਂ ਕਿਹਾ, ਸੰਤ ਜੀ, ਤੀਰਥ ਤੇ ਅੰਦਰ ਹੈ, ਅੰਤਰਗਤ ਤੀਰਥ ਮਲ ਨਾਉ, ਮਾਘ ਪੁਨੀਤ।